ਸਵਾਗਤ ਹੈ ਮਿੱਤਰੋ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਮਿੱਤਰੋ, ਖੜਾ ਆਪਣਾ farmtrac champion 30 horse power ਤੇ ਮਿੱਤਰੋ, ਇਹਦਾ ਆਪਾਂ ਇੰਜਣ ਤੇ ਗੇਅਰ ਸਾਰਾ ਕੱਢ ਕੇ ਮਿੱਤਰੋ, T20 2022 model engine ਧਰਾਂਗੇ ਮਿੱਤਰੋ ਤੇ ਉੱਚੇ ਮਾਡਲ ਦਾ ਗੇਅਰ ਧਰਾਂਗੇ, ਠੀਕ ਹੈ ਜੀ। ਤੇ ਬੰਦਾ ਆਪਣਾ ਆ ਰਿਹਾ ਨਿੰਦੀ ਆਟੋ ਲੈ ਕੇ, ਉਹਦੇ ਵਿੱਚ ਸਾਰਾ ਲੱਦਿਆ ਤੇ ਆਪਾਂ ਵੀ ਮਿੱਤਰੋ ਪਿੱਛੇ ਖੋਲ੍ਹੀ ਜਾਂਦੇ ਆ, ਦੇੜਾ ਦੜਾਈਆ ਹੋਈ ਜਾਂਦਾ ਸਾਰਾ ਕੁਛ ਹੀ। ਤੇ ਹੁਣ ਇੰਜਣ ਦਾ ਤੇਲ ਕੱਢੀਏ ਤੇ ਸਾਰਾ ਪੱਧਰਾ ਕਰੀਏ ਤੇ ਬੰਦਾ ਆਪਣਾ ਆ ਰਿਹਾ ਆਟੋ ਦੇ ਵਿੱਚ ਤੇ ਬਣੇ ਰਹੋ ਬਲੌਗ ਦੇ ਨਾਲ, ਦਿਖਾ ਤੁਹਾਨੂੰ ਫਿਟਿੰਗ ਹੁੰਦੀ। ਲਓ ਵੀ, ਕੱਢਤਾ ਆਪਾਂ ਇੰਜਣ ਬਾਹਰ। ਲਓ ਵੀ, ਇੰਜਣ ਲਾਹ ਲਿਆ, ਇੰਜਣ ਚੱਕ ਕੇ ਲੈ ਚੱਲਦੇ ਆ ਬਾਹਰ ਆਪਾਂ। ਲਓ ਵੀ, ਖੋਲ੍ਹ ਲਿਆ ਟਰੈਕਟਰ ਆਪਾਂ ਤੇ ਇੰਜਣ ਵੀ ਸਾਈਡ ਤੇ ਰੱਖਤਾ ਤੇ ਆਪਾਂ ਗੇਅਰ ਵੀ ਸਾਈਡ ਤੇ ਰੱਖਤਾ ਖੋਲ੍ਹ ਕੇ। ਤੇ ਮਿੱਤਰੋ, ਆ ਵੀ ਖੋਲ੍ਹਿਆ ਵਿੱਚ ਆਪਾਂ 475 ਪਾਵਰ ਸਟੀਅਰਿੰਗ, ਇਹਨੂੰ ਕਰਾਂਗੇ ਆਪਾਂ। ਤੇ ਆਪਾਂ ਸਾਰਾ ਸਮਾਨ ਸਮੂਨ ਦੂਸਰਾ ਲਈ ਜਾਂਦਾ ਸੀਗਾ। ਆਹ ਪੰਪ ਆ ਡਬਲ। ਤੇ ਨਿੰਦੀ ਭਰਾ ਵੀ ਆਪਣਾ ਸਮਾਨ ਚੱਕ ਲਿਆ ਇਹ ਸਾਰਾ ਹੀ। ਆ ਭੌਣੀ ਨਾਲ ਲਾਹੁੰਦੇ ਸੀਗੇ, ਭੌਣੀ ਨੇ ਸਾਥ ਨਹੀਂ ਦਿੱਤਾ, ਭੌਣੀ ਹੈਗੀ ਯਾਰ ਕਮਜ਼ੋਰ ਸੀਗੀ ਇਹ, ਚੱਕਿਆ ਹੀ ਨਹੀਂ ਭੌਣੀ ਨੇ ਨਿੰਦੀ ਇਹ ਇੰਜਣ। ਮੈਂ ਕਿਹਾ ਭਰਾਵਾ ਚੁਕਾਇਆ ਉਹਨਾਂ ਨੂੰ ਟੁੱਟ ਜੂਗਾ ਕਿਸੇ ਦੀ, ਇਹਨੂੰ ਲਾਹੋ ਪਰੇ, ਹੋਰ ਲੈਣ ਗਏ ਆ। ਆ ਵੀ ਰੇਡੀਏਟਰ ਮਿੱਤਰੋ ਚੇਂਜ ਕਰਨਾ ਆਪਾਂ। ਆ ਚੱਕੋ, ਇੰਜਣ ਆਇਆ ਪਿਆ ਆਪਣਾ ਡਬਲ ਕਲਚ, ਆ ਪਿਆ ਚੁੱਲ੍ਹਾ, ਉਹ ਪਿਆ ਗੇਅਰ ਬਾਕਸ ਡਬਲ ਕਲਚ ਵਾਲਾ।
ਉਹ ਬਿੰਦਰ ਚਾਹ ਤਾਂ ਵਿਚਾਰੇ ਲਈ ਲਿਆਉਂਦਾ।
ਚਲੋ ਹੁਣ ਲਾਹੁੰਦੇ ਆ ਹੌਲੀ ਹੌਲੀ ਮਿੱਤਰੋ, ਦਿਮਾਗ ਲਾ ਕੇ। ਰੇੜਾ ਲਾ ਸਾਈਡ ਤੇ, ਰੇੜਾ ਨਾਲ ਇਹਦੇ ਬਰੋਬਰ ਖੜਾ ਕਰਕੇ ਤਾਂ ਆਪਾਂ ਇੱਧਰ ਲਾ ਦਿੱਤਾ ਇਹਨੂੰ ਫੜ ਕੇ। ਇੰਜਣ ਵੀ ਇਦਾਂ ਹੀ ਕੱਢਾਂਗੇ ਆਪਾਂ, ਇਹਨੂੰ ਧੋਈਏ ਸਵਾਰ ਕੇ ਚੰਗੀ ਤਰ੍ਹਾਂ। ਤੇ ਉਹ ਬਿੰਦਰ ਸਰਵਿਸ ਸਟੇਸ਼ਨ ਚੁੱਕੀ ਫਿਰਦਾ ਧੋਣ ਲਈ। ਕੱਢਦੇ ਝੰਡ ਮਿੱਤਰੋ ਇਹਦਾ, ਕੱਢਦੇ ਰੰਗ ਆਪਾਂ।
ਪੌੜੀ ਦਾ ਵੀ ਨਹੀਂ ਹੋਣਾ।
ਇਹ ਪਿਆ ਮਿੱਤਰੋ 22 ਮਾਡਲ ਆਪਣਾ ਇੰਜਣ, ਚੁੱਲ੍ਹਾ ਵੀ ਇਹਦੇ ਨਾਲ ਦਾ ਹੀ ਹੈ। ਲਓ ਜੀ ਮਿੱਤਰੋ, ਆਪਾਂ ਇੰਜਣ ਲਿਆ ਲਾ, ਠੀਕ ਹੈ ਜੀ। ਤੇ ਆਪਣਾ ਆ ਰਿਹਾ ਪਿੱਛੇ ਗੇਅਰ ਡਬਲ ਕਲਚ ਵਾਲਾ।
ਲਓ ਵੀ ਗੇਅਰ ਆਪਾਂ ਧੋ ਲਏ ਚੰਗੀ ਤਰ੍ਹਾਂ, ਸਫਾਈ ਸਫਾਈ ਕਰ ਲਈ ਸੀਗੀ ਤੇ ਗੇਅਰ ਐਨ ਘੈਂਟ ਆ ਤੇ ਕੋਈ ਬੈਰਿੰਗ ਨਹੀਂ ਦਾਗੀ ਹੈਗਾ, ਬੈਰਿੰਗ ਵੀ ਐਨ ਸਾਫ਼ ਸੁਥਰੇ ਆ। ਇਹ ਮਿੱਤਰੋ ਗੇਅਰ ਆਪਾਂ ਲੈ ਕੇ ਆਂਦਾ, ਉਹ ਵਿੱਚ ਦੇ ਕੇ 15,000 ਦਾ ਸੀਗਾ ਜੀ, ਡਬਲ ਕਲੱਚ ਆ। ਉਹ ਸੀਗਾ ਸਿੰਗਲ ਕਲੱਚ, ਉਹਦਾ ਕੰਮ ਹੋਣ ਵਾਲਾ ਸੀਗਾ ਤੇ ਕਈ ਕੰਮ ਹੋਣ ਵਾਲੇ ਸੀਗੇ। ਅੰਕਲ ਕਹਿੰਦਾ ਵੀ ਆਪਾਂ ਇੰਜਣ ਵੀ ਲਿਆਉਣਾ ਹੀ ਆ ਤਾਂ ਗੇਅਰ ਆਪਾਂ ਡਬਲ ਹੀ ਲੈ ਲੈਣਾ। ਪਰ ਮੇਰੀ ਸਲਾਹ ਸੀ ਉਹ ਡਬਲ ਗੇਅਰ ਆ, ਮੇਰੀ ਸਲਾਹ ਸੀ ਤਾਂ ਮੈਂ ਕਿਹਾ ਚਲੋ ਇੰਜਣ ਚੇਂਜ ਕਰ ਦਿੰਦੇ ਆ। ਪਹਿਲਾਂ 30 ਹਾਰਸ ਪਾਵਰ ਸੀ ਮਿੱਤਰੋ ਤੇ ਹੁਣ ਆਪਾਂ ਲਿਆਂਦਾ farmtrac 60 ਦਾ ਇੰਜਣ ਤੇ ਇਹ ਹੈਗਾ 22 ਮਾਡਲ ਇੰਜਣ ਤੇ ਡਬਲ ਕਲੱਚ ਸੀਗਾ। ਤੇ ਡਬਲ ਕਲੱਚ ਦੇ ਨਾਲ ਹੀ ਮਿੱਤਰੋ ਕਹਿੰਦੇ, ਡਬਲ ਕਲੱਚ ਦੇ ਨਾਲ ਹੀ ਅੰਕਲ ਕਹਿੰਦਾ ਵੀ ਆਪਾਂ ਗੇਅਰ ਵੀ ਡਬਲ ਕਲੱਚ ਚੱਕ ਲੈਣਾ। ਇਹਨੂੰ ਧੋਂਦੇ ਆ, ਨਾਲੇ ਪਲੇਟ ਚੈੱਕ ਕਰਦੇ ਆ ਕਿੱਦਾਂ ਦੀ ਨਿਕਲਦੀ ਵਿੱਚੋਂ ਇਹਦੇ, ਤੇ ਸਰਵਿਸ ਸੁਰਵਿਸ ਕਰਾਂਗੇ, ਟੈਪਾਂ ਕਰਨੀਆਂ ਹਜੇ ਇਹਦੀਆਂ, ਨਾਲ ਲਾ ਕੇ ਕਰਾਂਗੇ ਇਹਨੂੰ ਜੋ ਵੀ ਕਰਨਾ। ਤੇ ਹੁਣ ਗੇਅਰ ਦੀ ਚੱਲਦੀ ਆ ਜੋਬ, ਤੇ ਗੇਅਰ ਫਿੱਟ ਕਰੀਏ, ਸੀਲਾਂ ਸੂਲਾਂ ਫਿੱਟ ਕਰਕੇ ਤੇ ਲਾਉਂਦੇ ਆ ਪਿੱਛੇ, ਤੇ ਫਿਰ ਆਪਾਂ ਇਹਨੂੰ ਕਰਦੇ ਆ ਫਿੱਟ। ਤੇ ਤੇਲ ਵੀ ਆਪਾਂ ਨਵਾਂ ਹੀ ਲਿਆਂਦਾ ਆ, ਤੇਲ ਵੀ ਨਵਾਂ ਹੀ ਆਪਾਂ ਪਾਉਣਾ ਗੇਅਰਾਂ 'ਚ ਤਾਂ ਇੰਜਣ 'ਚ ਲੈਫਟ ਵਿੱਚ। ਤੇ ਇਹਦਾ ਪਾਵਰ ਸਟੀਅਰਿੰਗ ਦਾ ਕੰਮ ਬਾਅਦ 'ਚ ਕਰਾਂਗੇ ਆਪਾਂ, ਪਹਿਲਾਂ ਇਹਨੂੰ ਰੈਡੀ ਕਰ ਦਈਏ ਮੂਹਰੋਂ। ਲਓ ਇਹਨੂੰ ਫਿੱਟ ਕਰ ਦਈਏ। ਲਓ ਵੀ ਮਿੱਤਰੋ, ਸੀਲਾਂ ਸੂਲਾਂ ਫਿੱਟ ਕਰਤੀਆਂ ਤੇ ਕਲੱਚ ਬੈਰਿੰਗ ਵੀ ਆਪਾਂ ਨਵਾਂ ਪਾਤਾ ਤੇ ਕੰਮ ਖਿੱਚੀ ਜਾਂਦੇ ਆ। ਇਹ ਟੱਪ ਵੀ ਰੱਖਤਾ ਤੇ ਜੈਨ ਜੂਨ ਲੱਗ ਰਿਹਾ ਪਿੱਛੇ ਟਿਊਬ ਲਾ ਕੇ। ਤੇ ਇਹ ਮਿੱਤਰੋ ਰਿਵਰਸ PTO ਆ, ਇਹ ਹੈਗਾ ਰਿਵਰਸ PTO ਕੀਤਾ, ਹੁਣ ਕੀਤਾ ਆਪਾਂ ਰਿਵਰਸ PTO। ਬੈਕ ਵੀ ਚੱਲੂ ਤਾਂ ਮੋਹਰ ਵੀ ਚੱਲੂ। ਓਕੇ ਜੀ, ਤੇ ਹੁਣ ਫਿੱਟ ਹੋਣ ਦੀ ਤਿਆਰੀ ਚੱਲ ਰਹੀ ਆ। ਜਦੋਂ ਆਪਾਂ ਗੇਅਰ ਫਿੱਟ ਕਰਤਾ ਨਾਲ ਹੀ ਰੱਖਾਂਗੇ ਆਪਾਂ ਟੈਂਕੀ ਤੇਲ ਵਾਲੀ, ਫੇਰ ਟਰੈਕਟਰ ਦਿਸਣ ਲੱਗਣਾ। ਬੰਦਾ ਤਿਆਰ ਹੈ ਜੋੜਨ ਲਈ?
ਹੋਰ ਹੋਰ।
ਹਾਂ। ਚਲੋ ਨਾਲ ਹੋ ਕੇ ਹੁਣ ਜੜਾ ਦਈਏ।
ਬੈਕ ਗੇਅਰ ਬਣਾ ਫੇਰ ਹੀ ਘੁੰਮਣੀ।
ਚੱਕੋ।
ਚੱਲ ਚੱਲੀਏ।
ਲਓ ਵੀ ਹੁਣ ਇਹਦੀ ਵਾਰੀ ਆ ਗਈ ਆ ਤੇ ਆਪਾਂ ਇਹਦਾ ਕਲੱਚ ਹਾਊਸਿੰਗ ਸਾਰਾ ਖੋਲ੍ਹ ਲਿਆ ਟਰੈਕਟਰ ਦਾ ਤੇ ਮੇਨ ਸੀਲ ਆਪਾਂ ਨਵੀਂ ਪਾਵਾਂਗੇ ਇਹਦੀ। ਤੇ ਕਲੱਚ ਤਾਂ ਖੋਲ੍ਹਿਆ ਮਿੱਤਰੋ, ਆਪਾਂ ਪਲੇਟਾਂ ਪਲੂਟਾਂ ਵੀ ਚੇਂਜ ਕਰ ਦੇਣੀਆਂ, ਪਲੇਟਾਂ ਪਲੂਟਾਂ ਵੀ ਆਪਾਂ ਚੇਂਜ ਕਰ ਦੇਣੀਆਂ, ਖਰਾਬ ਹੈ, ਤੇਲ ਲੱਗਾ ਆ। ਤੇ ਇੱਕ ਆ ਫਲਾਈ ਵੀਲ ਦਾ ਬੈਰਿੰਗ ਹੈ ਵੀ ਨਵਾਂ ਲੈ ਕੇ ਮੈਂ ਕੰਪਨੀ ਦੀਆਂ ਲਿਆਵਾਂਗੇ ਗੇਜਾਂ। ਤੇ ਰੇਡੀਏਟਰ ਵੀ ਆਪਾਂ ਨਾਲ ਹੀ ਲੈ ਕੇ ਆਂਦਾ ਸੀਗਾ, ਜਦੋਂ ਆਪਾਂ ਇੰਜਣ ਲੈ ਕੇ ਆਂਦਾ ਸੀ, ਉਹਦਾ ਇੰਜਣ ਸੀਗਾ ਛੋਟਾ, ਉਹਦਾ ਰੇਡੀਏਟਰ ਸੀਗਾ ਛੋਟਾ। ਤੇ ਹੁਣ ਆਪਾਂ ਨਵਾਂ ਲਿਆਂਦਾ, ਨਵਾਂ ਲਿਆ ਕੇ ਧਵਾਵਾਂਗੇ ਇੱਕ ਵਾਰੀ ਚੰਗੀ ਤਰ੍ਹਾਂ, ਸਫਾਈ ਸਫਾਈ ਕਰਾਵਾਂਗੇ, ਟੈਂਕੀ ਪਟਾ ਕੇ ਇਹਦੀ ਸਾਰੀ ਚੀਜ਼ਾਂ ਨੂੰ ਤੇ ਧੋਂਦੇ ਆ, ਪਾਣੀ ਪੂਣੀ ਮਾਰਦੇ ਆ ਮਿੱਤਰੋ। ਤੇ ਹੁਣ ਚੱਲੇ ਸਮਾਨ ਲੈਣ ਭਾਈ ਹੁਣੀ, ਜਦੋਂ ਆਉਣਗੇ ਫਿਰ ਹੀ ਆਪਣਾ ਕੰਮ ਚੱਲਣਾ ਆ।
ਗੇਅਰ ਗੂਰ ਦੀ ਫਿਟਿੰਗ ਕਰਤੀ ਐਨ ਓਕੇ ਰਿਪੋਰਟਾਂ। ਇਹਦਾ ਕੰਮ ਨਿਬੇੜ ਕੇ ਫੇਰ ਲੱਗਣਾ ਆਪਾਂ ਇਹਨੂੰ ਇਹਦੇ ਦੁਆਲੇ। ਹੁਣ ਇਹਦੇ ਦੁਆਲੇ ਅੱਜ ਦਿਹਾੜੀ ਠੋਕਵੀਂ ਲਾਉਣੀ ਆਪਾਂ। ਲਓ ਵੀ ਭਰਾ, ਆਪਣੇ ਸਮਾਨ ਲੈ ਆਏ ਸੀਗੇ ਤੇ ਕਲੱਚ ਦੀਆਂ ਮਿੱਤਰੋ ਪਲੇਟਾਂ ਰੀਜਨਲ ਕੰਪਨੀ ਬ੍ਰਾਂਡ ਹੀ ਆ, ਠੀਕ ਹੈ ਜੀ। ਜੋ ਵੀ ਸਮਾਨ ਆਪਾਂ ਪਾਇਆ ਵਿੱਚ ਬ੍ਰਾਂਡ ਹੀ ਆ। ਤੇ ਆਪਾਂ ਅਸੈਂਬਲ ਕਰਤਾ ਆ ਕਲੱਚ ਤੇ ਹੁਣ ਇਹਦੀ ਫਿੰਗਰਾਂ ਫੁੰਗਰਾਂ ਦੀ ਸੈਟਿੰਗ ਕਰਦੇ ਆ। ਤੇ ਰੋਟੀ ਪਾਣੀ ਛਕ ਕੇ ਹਟੇ ਆ ਤੇ ਲੰਗਰ ਲੂੰਗਰ ਚੱਲਦਾ ਗਿਆ ਇੱਥੇ ਖੁੱਲਾ। ਸ਼ੈਂਟੂ ਕਿੱਦਾਂ? ਠੀਕ ਆ। ਲੋ ਜੀ, ਫਿੰਗਰ ਦੀ ਫਿਟਿੰਗ ਹੋਣ ਲੱਗੀ ਆ। ਫਿੰਗਰ ਦੀ ਫਿਟਿੰਗ ਜਿਹੜੀ ਮੇਨ ਆ, ਉਹ ਹੋਊਗੀ 36 ਤੇ, ਤੇ ਜਿਹੜੀ PTO ਵਾਲੀ ਆ, ਆਹ ਲੱਗੀ ਆ, ਜਿਵੇਂ ਹਲਕੀ ਪੈਂਦੀ ਆ ਨਟ ਨਾ, ਇਹ ਕਰਾਂਗੇ ਆਪਾਂ 32 ਤੇ। ਓਕੇ, ਸਾਡੀ ਤਾਂ ਥਿਊਰੀ ਇਹੀ ਆ, ਬਾਕੀ ਮਿਸਤਰੀ ਨੂੰ ਆਪੋ ਆਪਣਾ ਹਿਸਾਬ ਕਿਤਾਬ ਆ, ਪਰ ਇੱਥੇ ਪ੍ਰੋਪਰ ਕੰਮ ਹੁੰਦਾ, PTO ਵੀ ਤੇ ਮੇਨ ਵੀ। ਸੰਗਲ ਇੱਕ ਇੰਚੀ ਪਾ ਲਾ ਤੇ ਇੱਕ ਇਹਨੂੰ ਪਾ ਲਾ, ਨਹੀਂ ਟੁੱਟਦਾ, ਬੈਲਟ ਪਾ ਲਾ ਜਾਂ। ਲਓ ਵੀ, ਫਿਟਿੰਗ ਹੋ ਗਈ ਸਾਰੀ। ਤੇ ਆਪਾਂ ਲੈਣ ਦੀ ਭੌਣੀ ਮੋਟਰਾਂ ਕੱਢਣ ਵਾਲੀ, ਇੰਨੇ ਕੱਢ ਕੇ ਇੰਨੇ ਚੁੱਕਾਂਗੇ ਆਪਾਂ, ਠੀਕ ਹੈ ਜੀ। ਤੇ ਬੈਲਟ ਪਾਉਣੇ ਆ ਇਹਦੇ। ਲਓ ਵੀ, ਇਦਾਂ ਹੀ ਜੱਟ ਜਗਾੜੀ ਕੰਮ ਕਰਨਾ ਪੈਂਦਾ। ਇਹ ਆ ਜੱਟ ਸੌਦੇ। ਇਦਾਂ ਭੌਣੀ ਨਾਲ ਚੱਕ ਲਿਆ ਆਪਾਂ, ਰੱਸਾ ਪਾ ਕੇ ਤੇ ਖਿੱਚਦੇ ਆ ਸਾਈਡਾਂ ਨੂੰ, ਫੇਰ ਚੱਲਦੇ ਆ ਆਪਾਂ ਉੱਥੇ। ਹਾਂ, ਦੋਨੇ ਪਾਸੇ, ਇੱਧਰੋਂ ਫੜ ਲੈ, ਕਿੱਧਰੋਂ।
ਮੈਂ ਦੋ ਰੱਸੇ ਪਾ ਲਈ, ਮੈਂ ਕਹਿੰਦਾ ਕਿੱਧਰੋਂ
ਓਕੇ, ਚਲੋ ਆਇਓ, ਟਰੈਕਟਰ ਤੇ ਬੈਠੋ, ਜੋੜੀਏ ਹੁਣ ਆਪਾਂ ਇਹਨੂੰ। ਆਇਓ। ਇਦਾਂ ਭੌਣੀਆਂ ਤੋਂ ਕੰਮ ਲੈਣਾ ਪੈਂਦਾ ਮਿੱਤਰੋ। ਲਿਆ, ਲਿਆ, ਲਿਆ। 2 ਮਿੰਟ ਵੇਟ ਕਰੋ, ਫਿੱਟ ਕਰ ਲਈਏ। ਲੋ ਵੀ, ਹੋ ਗਿਆ ਫਿੱਟ। ਤੇ ਲੱਗੇ ਸਾਨੂੰ 5-7 ਮਿੰਟ ਹੀ ਸੀ, ਕਿਉਂਕਿ ਝੋਟਾ ਨਾਲ ਸੀ ਆਪਣੇ, ਤੇ ਟੰਗ ਤਾਂ ਆਪਾਂ ਨਾਲ ਲਿਆ ਕੇ ਵੀ 60 ਹੈ। ਇਹ ਮਿੱਤਰੋ farmtrac 30 ਸੀਗਾ ਚੈਂਪੀਅਨ, ਡਬਲ ਕਲੱਚ ਤੇ 22 ਮਾਡਲ ਇੰਜਣ। ਚਲੋ ਬਾਬਾ ਨਾਨਕ ਮਿਹਰ ਭਰੇ ਹੱਥ ਰੱਖੇ, ਪਟਾਕੇ ਪਾਵੇ ਟਰੈਕਟਰ, ਜਾਣੀ ਕਿ ਹੈਗਾ 80-90 ਪੈਸੇ ਟਰੈਕਟਰ ਇੰਜਣ ਇਹਦਾ। ਲਓ ਵੀ ਸੱਜਣੋ, ਆਪਾਂ ਧੰਜੂਆਂ ਦੇ ਪਹੁੰਚ ਗਏ ਆ। ਟਰੈਕਟਰ ਦਾ ਸਮਾਨ ਕਢਾਉਣਾ ਥੋੜਾ ਜਿਹਾ ਰਹਿ ਗਿਆ ਜੀ ਆਪਣਾ, ਤੇ ਮਿੱਤਰ ਨੇ ਕੱਢ ਦਿੱਤਾ, ਫੋਨ ਆਪਾਂ ਕਰਤਾ ਜੀ ਭਰਾ ਨੂੰ। ਹਾਂ, ਆ ਮਿੱਤਰੋ, ਆਹ ਬੋਲਟ ਨਹੀਂ ਸੀ ਮਿਲਦੇ ਚੁੱਲ੍ਹੇ ਦੇ, ਤੇ ਆਪਣੇ ਸਾਬੇ ਭਰਾ ਤੋਂ ਮਿਲੇ ਧੰਜੂਆਂ ਤੋਂ। ਕਈਆਂ ਦੁਕਾਨਾਂ ਤੇ ਪਤਾ ਕੀਤਾ, ਕਹਿੰਦੇ ਨਹੀਂ, ਸਾਡੇ ਤੋਂ ਜੀ ਹੈ ਨਹੀਂ ਗੇ, ਜੋ ਮਰਜ਼ੀ ਲੈ ਲਓ ਮਿੱਤਰੋ। ਸਮਾਨ ਟਰੈਕਟਰ ਦਾ ਮੋਹਰ ਚਾਰ ਕੁ ਨਟ ਸਾਡੇ ਘੱਟ ਸੀਗੇ। ਗੱਲ ਸਾਡੀ ਹੋਈ ਸੀ ਉਹਨਾਂ ਨਾਲ ਕਬਾੜੀਏ ਨਾਲ ਵੀ ਪੂਰੇ ਦੇਵਾਂਗੇ ਯਾਰ, ਉਹ ਜਿਹੜੇ ਰੱਖ ਗਏ ਆ। ਚਲੋ ਕੋਈ ਗੱਲ ਨਹੀਂ, ਆਪਾਂ ਲੈ ਲਏ ਆ। ਤੇ ਆਪਣਾ ਮਨਿੰਦਰ ਭਰਾ ਆ, ਜੱਗਾ ਤੇ ਆਪਣਾ ਭਰਾ ਆਪਣਾ। ਤੇ ਮਿੱਤਰੋ, ਸਾਰਾ ਸਮਾਨ ਇਹਨਾਂ ਦਾ ਤਕਰੀਬਨ ਸਾਰਾ ਹੀ ਟਰੈਕਟਰ ਦਾ ਸਮਾਨ ਮਿਲਦਾ, Holland, John Deere, farmtrac ਤੇ ਮੇਸੀ ਦਾ ਵੀ। ਜੇ ਇਸ ਭਰਾ ਨੂੰ ਚਾਹੀਦਾ ਤੇ ਇਹਨਾਂ ਨਾਲ ਸੰਪਰਕ ਕਰ ਲਿਓ। ਭਰਾ ਨੰਬਰ ਬੋਲ ਦੇ।
79862 18219।
ਹਾਂ, ਤੇ ਮਿੱਤਰੋ ਆਪਣੇ ਲਾਗੇ ਸਪੇਅਰ ਪਾਰਟ ਸਾਨੂੰ ਇਹੀ ਧੰਜੂ ਹੀ ਪੈਂਦੇ ਆ। ਜੋ ਸਮਾਨ ਆ ਫਾਰਮਟਰੈਕ ਦਾ, ਆ ਮਿੱਤਰ ਦਾ ਟਰੈਕਟਰ ਤਿਆਰ ਹੋ ਰਿਹਾ, ਸਾਰਾ ਸਮਾਨ ਇਹਨਾਂ ਤੋਂ ਚੱਲ ਗਿਆ। ਪਹਿਲਾਂ 22,000 ਦਾ ਗਿਆ, 7,000 ਦਾ ਫੇਰ ਬਚ ਗਿਆ। ਤੇ ਹੁਣ ਮਾੜਾ ਨਟ ਬੋਲਟ ਸੀਗੇ, ਉਹ ਲੈ ਗਏ ਆ। ਜਿਹੜੀਆਂ ਕਲੱਚ ਪਲੇਟਾਂ ਮਿੱਤਰੋ ਲੈ ਗਏ ਆ, ਇਹ ਭਰਾ ਤੋਂ ਹੀ ਲੈ ਗਏ ਆ ਆਪਾਂ, ਠੀਕ ਹੈ ਜੀ। ਇਹਨਾਂ ਦਾ ਰੀਜਨਲ ਬ੍ਰਾਂਡ ਹੀ ਮਿਲਦਾ। ਚਲੋ ਮਿੱਤਰੋ ਮਿਲਦੇ ਆ, ਬਾਹਲੀਆਂ ਨਾ ਗੱਲਾਂ ਕਰਦੇ ਹੋਏ ਆਪਾਂ ਟਰੈਕਟਰ ਕੋਲ ਹੀ ਚੱਲਦੇ ਆ, ਉੱਥੇ ਜਾ ਕੇ ਮਿਲਦੇ ਆ ਆਪਾਂ। ਓਕੇ, ਤੇ ਪਹੁੰਚ ਗਏ ਆਪਾਂ ਸਮਾਨ ਲੈ ਕੇ ਟਰੈਕਟਰ ਦੇ ਕੋਲ। ਕਰੋ ਜੀ ਚੈੱਕ। ਲਾਈਟ ਪੰਪ ਵੀ ਮਿੱਤਰੋ ਲਾਤਾ। ਹਨੇਰੇ ਦੀ ਪ੍ਰੋਬਲਮ ਮਿੱਤਰੋ ਆਉਂਦੀ ਇੱਥੇ, ਤੇ ਗੁਸਤਾਖੀ ਮਾਫ, ਜਿੰਨੇ ਜੋਗੇ ਹੈਗੇ ਤੁਹਾਨੂੰ ਦਿਖਾ ਲਈ ਜਾਂਦੇ ਵੀਡੀਓ। ਲਓ ਵੀ ਫਿੱਟ ਕਰਤਾ। ਇੱਥੋਂ ਮਿੱਤਰੋ ਆਪਾਂ ਗੇਅਰ ਤੋਂ ਲੈ ਕੇ ਤੇ ਆਹ ਚੁੱਲ੍ਹੇ ਤੱਕਰ ਫਿੱਟ ਕੀਤਾ। ਆਹ ਪੈਪ ਹੁਣ ਲੱਗਣੀ ਅਸੈਂਬਲੀ, ਨਵੇਂ ਮਾਡਲ ਦੀ ਆ। ਇਹਨੂੰ ਕਰਕੇ ਸੈੱਟ ਤੇ ਲਾਉਂਦੇ ਆ ਜੁਗਾੜ, ਕਰਦੇ ਆ ਕੋਕੇ ਫਿੱਟ ਇਹਦੇ ਆਪਾਂ। ਲਓ ਵੀ ਪਟਾਕਾ ਪੈ ਹੀ ਜਾਂਦਾ ਕੰਮ ਦਾ। ਲੱਗੇ ਆ ਰੇਡੀਏਟਰ ਫਿੱਟ ਕਰਨ, ਰੇਡੀਏਟਰ ਫਿੱਟ ਕਰਤਾ ਤੇ ਟੈਂਕੀ ਵੀ ਫਿੱਟ ਕਰਤੀ ਆਪਣੇ ਪਹਿਲੇ ਟਰੈਕਟਰ ਦੀ ਸੀਗੀ। ਤੇ ਰੇਡੀਏਟਰ ਵੀ ਮਿੱਤਰੋ ਇਹ ਟਰੈਕਟਰ ਨਾਲ ਦਾ ਹੀ ਆ ਤੇ ਚੁੱਲ੍ਹਾ ਵੀ ਇਹਦੇ ਨਾਲ ਦਾ ਹੀ ਆ। ਓਕੇ ਜੀ। ਤੇ ਹਨੇਰਾ ਹੋ ਗਿਆ ਮਿੱਤਰੋ, ਆਪਣੀ ਜਿਹੜੀ ਵੀਡੀਓ ਬਣਦੀ ਆ ਪੂਰੀ ਪਿਓਰ ਨਹੀਂ ਆ ਰਹੀ, ਪੂਰੀ ਸਾਫ਼ ਨਹੀਂ ਮਿੱਤਰੋ ਆ ਰਹੀ ਹੈਗੀ। ਤੇ ਹਨੇਰੇ ਵਿੱਚ ਮਾੜਾ ਮੋਟਾ ਤੁਹਾਨੂੰ ਪਤਾ ਹਨੇਰਾ ਜਿਹਾ ਚੱਲਦਾ ਨਾ ਹੁਣ। ਤੇ ਚਲੋ ਹੁਣ ਆਪਾਂ ਜਿੰਨਾ ਦਾ ਕੰਮ ਖਿੱਚੀ ਜਾਂਦੇ ਆ ਮਿੱਤਰੋ।